ਔਜ਼ੁਬਿਲਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਬਕਰਾ ਦਾ ਸੈਂਤੀਸਵਾਂ ਰਕੂ ਤੇ ਤੀਸਰੇ ਸਪਾਰੇ ਦਾ ਪੰਜਵਾਂ ਰਕੂ ਸ਼ੁਰੂ ਕਰਾਂਗੇ। ਯਾ ਅਯੁਹੱਲਜ਼ੀਨਾ, ਐ ਲੋਗੋ, ਆਮਨੂ, ਜਿਹੜੇ ਈਮਾਨ ਲਿਆਏ ਹੋ, ਅਨਫਿਕੂ, ਖਰਚ ਕਰੋ, ਮਿਨ ਤੈਯਬਾਤ, ਪਾਕੀਜ਼ਾ ਚੀਜ਼ਾਂ ਦੇ ਵਿੱਚੋਂ, ਮਾ ਕਸਬਤੁਮ, ਜੋ ਕੁਝ ਤੁਸੀਂ ਕਮਾਇਆ ਹੈ, ਵਾ ਵਾ ਔਰ ਮਿੰਮਾ, ਜੋ ਕੁਛ, ਅਖਰਜਨਾ, ਅਸੀਂ ਕੱਢਿਆ ਹੈ, ਲਕੁਮ, ਤੁਹਾਡੇ ਵਾਸਤੇ, ਮਿਨਲ ਅਰਦੀ, ਜ਼ਮੀਨ ਦੇ ਵਿੱਚੋਂ। ਇੱਥੇ ਅੱਲਾਹ ਸੁਬਹਾਨ ਤਾਲਾ ਕਹਿ ਰਹੇ ਨੇ ਕਿ ਐ ਈਮਾਨ ਵਾਲਿਓ, ਜੋ ਕੁਝ ਤੁਸੀਂ ਕਮਾਉਂਦੇ ਹੋ ਔਰ ਜੋ ਕੁਝ ਅਸੀਂ ਜ਼ਮੀਨ ਵਿੱਚੋਂ ਕੱਢਿਆ, ਯਾਨੀ ਕਿ ਗੰਦਮ, ਬਾਜਰਾ, ਮਕਈ, ਚਾਵਲ, ਜੋ ਕੁਝ ਅਸੀਂ ਤੁਹਾਡੇ ਵਾਸਤੇ ਜ਼ਮੀਨ ਵਿੱਚੋਂ ਕੱਢਿਆ, ਉਹਦੇ ਵਿੱਚੋਂ ਅੱਛੀ ਜਿਹੜੀ ਚੀਜ਼ ਹੈ ਉਹਨੂੰ ਅੱਲਾਹ ਦੀ ਰਾਹ ਵਿੱਚ ਖਰਚ ਕਰੋ। ਵਾ ਔਰ ਲਾ, ਨਾ, ਤਯੰਮਮੂ, ਤੁਸੀਂ ਇਰਾਦਾ ਕਰੋ, ਖਬੀਸ, ਰੱਦ ਕੀਤੀ ਹੋਈ ਚੀਜ਼, ਖਰਾਬ ਚੀਜ਼ ਜਿਹੜੀ ਉਹ ਅਸੀਂ ਅੱਲਾਹ ਦੀ ਰਾਹ ਵਿੱਚ ਦੇ ਛੱਡੀਏ, ਮਿਨਹੂ, ਉਹਨਾਂ ਦੇ ਵਿੱਚੋਂ ਖਰਾਬ ਚੀਜ਼ ਜਿਹੜੀ ਹੈ ਉਹਨੂੰ ਨਾ ਤੁਸੀਂ ਅੱਲਾਹ ਦੀ ਰਾਹ ਵਿੱਚ ਦਿਓ, ਤੁਨਫਿਕੂਨਾ, ਜੋ ਤੁਸੀਂ ਖਰਚ ਕਰਦੇ ਹੋ। ਵਲਸਤੁਮ, ਔਰ ਨਹੀਂ ਤੁਸੀਂ, ਬਿਆਖਿਜ਼ੀਹੀ, ਉਹਨੂੰ ਲੈਣੇ ਵਾਸਤੇ, ਯਾਨੀ ਕਿ ਅਗਰ ਤੁਹਾਨੂੰ ਉਹ ਚੀਜ਼ ਦਿੱਤੀ ਜਾਏ ਤਾਂ ਤੁਸੀਂ ਉਹਨੂੰ ਨਹੀਂ ਲੈਣ ਲਈ, ਇਲਾ, ਮਗਰ, ਅਨ ਤੁਗਮਿਦੂ, ਹਾਂ ਅਗਰ ਬਹੁਤ ਜ਼ਿਆਦਾ ਜ਼ਰੂਰਤ ਹੋਵੇ ਤੁਸੀਂ ਚਸ਼ਮ ਪੋਸ਼ੀ ਕਰ ਛੱਡੋ, ਫੀਹ, ਉਹਦੇ ਵਿੱਚ। ਯਾਨੀ ਕਿ ਤੁਸੀਂ ਰਾਤ ਸਮਝੋ ਕਿ ਅਗਰ ਤੁਸੀਂ ਖੁਦ ਜ਼ਰੂਰਤਮੰਦ ਹੋਵੋ ਔਰ ਤੁਸੀਂ ਇਤਨੀ ਖਰਾਬ ਚੀਜ਼ ਤੁਸੀਂ ਅੱਲਾਹ ਦੀ ਰਾਹ ਵਿੱਚ ਪਏ ਦਿੰਦੇ ਹੋ ਕਿ ਉਹ ਖੁਦ ਅਗਰ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਉਹ ਨਹੀਂ ਲੈਣ ਲਈ। ਹਾਂ ਅਗਰ ਬਹੁਤ ਜ਼ਿਆਦਾ ਜ਼ਰੂਰਤ ਹੋਵੇ ਤਾਂ ਤੁਸੀਂ ਚਸ਼ਮ ਪੋਸ਼ੀ ਕਰ ਸਕੋ, ਯਾਨੀ ਕਿ ਉਹਨੂੰ ਵੇਖ ਕੇ ਵੀ ਲੇਕਿਨ ਆਖੋ ਕਿ ਉਹਨੂੰ ਇਹਦੇ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੈ, ਤੇ ਫਿਰ ਉਹਨੂੰ ਲੈ ਲਓ, ਤੇ ਉਹ ਵੱਖਰੀ ਗੱਲ ਹੈ। ਵਾਅਲਮੂ, ਔਰ ਜਾਣ ਲਓ ਤੁਸੀਂ, ਅਨ ਅੱਲਾਹ ਹੈ ਕਿ ਅੱਲਾਹ ਤਾਲਾ ਗਨੀਯੁਨ, ਗਨੀ ਨੇ ਤੇ ਹਮੀਦੁਨ, ਤਾਰੀਫ ਕੀਤੇ ਗਏ ਨੇ। ਅੱਲਾਹ ਸੁਬਹਾਨ ਤਾਲਾ ਪਿਆ ਆਖਦੇ ਨੇ ਤੇ ਅੱਲਾਹ ਤਾਲਾ ਨੂੰ ਤੇ ਗਨੀ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ ਵੀ। ਸੋ ਜੋ ਕੁਝ ਤੁਸੀਂ ਦਿੰਦੇ ਹੋ ਪਏ ਅੱਲਾਹ ਦੀ ਰਾਹ ਦੇ ਵਿੱਚ, ਉਹ ਅਸਲ ਵਿੱਚ ਤੁਸੀਂ ਕਿਸੇ ਗਰੀਬ ਨੂੰ ਦਿੰਦੇ ਹੋ ਤਾਂ ਉਸ ਅਸਲ ਵਿੱਚ ਤੁਸੀਂ ਅੱਲਾਹ ਤਾਲਾ ਨੂੰ ਦਿੰਦੇ ਹੋ ਪਏ। ਸੋ ਅੱਲਾਹ ਤਾਲਾ ਨੂੰ ਤੁਸੀਂ ਕਿਆ ਖਰਾਬ ਚੀਜ਼ ਦਿਓਗੇ? ਉਹਨੂੰ ਆਪਣੀ ਜਿਹੜੀ ਸਭ ਤੋਂ ਅੱਛੀ ਚੀਜ਼ ਹੈ ਉਹਦੇ ਵਿੱਚੋਂ ਕੱਢ ਕੇ ਤੇ ਤੁਸੀਂ ਉਹਨੂੰ ਦਿਓ, ਤਾਂ ਕਿ ਅੱਲਾਹ ਤਾਲਾ ਜਿਹੜੇ ਨੇ ਉਹ ਤੁਹਾਨੂੰ ਉਹਦਾ ਅਜਰ ਜਿਹੜਾ ਉਹ ਕਈ ਗੁਣਾ ਬੜ੍ਹਾ ਕੇ ਦੇਣ। ਅਸ਼-ਸ਼ੈਤਾਨੁ, ਸ਼ੈਤਾਨ, ਯਾਇਦੁਕੁਮ, ਉਹ ਤੁਹਾਡੇ ਨਾਲ ਡਰਾਉਂਦਾ ਤੁਹਾਨੂੰ, ਫਕਰਾ, ਗਰੀਬੀ ਤੋਂ, ਵਯਾਮੁਰੁਕੁਮ, ਔਰ ਹੁਕਮ ਦਿੰਦਾ ਤੁਹਾਨੂੰ, ਬਿਲਫਾਹਸ਼ਾਈ, ਬੇਹਯਾਈ ਦਾ। ਯਾਨੀ ਕਿ ਸ਼ੈਤਾਨ ਜਿਹੜਾ ਤੁਹਾਨੂੰ ਡਰਾਉਂਦਾ ਗਰੀਬੀ ਤੋਂ ਕਿ ਨਹੀਂ ਨਹੀਂ ਨਹੀਂ, ਆਪ ਅੱਲਾਹ ਦੇ ਰਾਹ 'ਚ ਖਰਚ ਕਰਨੇ ਦੀ ਜ਼ਰੂਰਤ ਨਹੀਂ ਹੈ, ਵੀ ਪੈਸੇ ਘੱਟ ਹੋ ਜਾਂਦੇ, ਔਰ ਤੁਹਾਨੂੰ ਗਲਤ ਕੰਮਾਂ ਦੀ ਤਰਫ ਲੈ ਕੇ ਜਾਂਦਾ ਹੈ। ਵੱਲਾਹੁ, ਔਰ ਅੱਲਾਹ ਤਾਲਾ, ਯਾਇਦੁਕੁਮ, ਅੱਲਾਹ ਤਾਲਾ ਤੁਹਾਡੇ ਨਾਲ ਵਾਅਦਾ ਕਰਦੇ ਨੇ, ਮਗਫਿਰਤਨ, ਮਗਫਰਤ ਦਾ, ਮਿਨਹੂ, ਉਹਨਾਂ ਦੇ ਕੋਲੋਂ, ਫਜ਼ਲਨ, ਔਰ ਫਜ਼ਲ ਦਾ। ਜਦਕਿ ਅੱਲਾਹ ਤਾਲਾ ਤੁਹਾਡੇ ਕੋਲੋਂ ਮਗਫਰਤ ਦਾ ਵਾਅਦਾ ਕਰਦੇ ਨੇ ਤੁਹਾਡੇ ਨਾਲ ਔਰ ਤੁਹਾਡੇ ਨਾਲ ਫਜ਼ਲ ਦਾ ਵਾਅਦਾ ਕਰਦੇ ਨੇ, ਯਾਨੀ ਦੋਵੇਂ ਆਪੋਜ਼ਿਟ ਚੀਜ਼ਾਂ ਨੇ। ਸ਼ੈਤਾਨ ਜਿਹੜਾ ਉਹ ਤੁਹਾਨੂੰ ਆਖਦਾ ਕਿ ਤੁਹਾਨੂੰ ਤੁਸੀਂ ਗਰੀਬ ਹੋ ਜਾਓ ਔਰ ਤੁਹਾਨੂੰ ਬੇਹਯਾਈ ਵੱਲ ਬੁਲਾਉਂਦਾ ਹੈ, ਅੱਲਾਹ ਤਾਲਾ ਤੁਹਾਡੇ ਨਾਲ ਮਗਫਰਤ ਦਾ ਵਾਅਦਾ ਕਰਦੇ ਨੇ ਔਰ ਤੁਹਾਨੂੰ ਫਜ਼ਲ ਦਾ ਵਾਅਦਾ ਕਰਦੇ ਨੇ, ਉਸ ਪਾਸੇ ਬੁਲਾਉਂਦੇ ਨੇ। ਵੱਲਾਹੁ, ਔਰ ਅੱਲਾਹ ਤਾਲਾ, ਵਾਸਿਉਨ, ਵਸਅਤ ਵਾਲੇ ਨੇ, ਅਲੀਮੁਨ, ਜਾਣਨੇ ਵਾਲੇ ਨੇ। ਯੂਤਿਲ ਹਿਕਮਤ, ਅੱਲਾਹ ਤਾਲਾ ਹਿਕਮਤ ਦਿੰਦੇ ਨੇ, ਮਨ ਯਸ਼ਾਉ, ਜਿਹਨੂੰ ਚਾਹੁੰਦੇ ਨੇ। ਵ ਮਨ ਯੂਤਲ ਹਿਕਮਤ, ਔਰ ਜਿਹਨੂੰ ਹਿਕਮਤ ਦਿੱਤੀ ਗਈ, ਫਕਦ ਊਤੀਆ, ਫਕਦ ਤਹਿਕੀਕ ਊਤੀਆ, ਦਿੱਤਾ ਗਿਆ ਉਹ, ਖੈਰਨ ਕਸੀਰਨ, ਬਹੁਤ ਜ਼ਿਆਦਾ ਭਲਾਈ ਉਹਨੂੰ ਦਿੱਤੀ ਗਈ। ਹੁਣ ਹਿਕਮਤ ਇੱਥੇ ਕੀ ਹੈ? ਹਿਕਮਤ ਦਾ ਮਤਲਬ ਹੈ ਕਿ ਇਹਦਾ ਅਸਲ ਮਾਨੀ ਹੈ ਦਾਨਾਈ, ਲੇਕਿਨ ਇੱਥੇ ਸਹੀ ਬੁਖਾਰੀ ਤੇ ਸਹੀ muslim ਦੀ ਇੱਕ Hadith ਹੈ ਕਿ ਦੋ ਜਿਹੜੇ ਬੰਦੇ ਨੇ ਉਹਨਾਂ ਦੇ ਉੱਤੇ ਰਸ਼ਕ ਕਰਨਾ ਜਾਇਜ਼ ਹੈ। ਇੱਕ ਉਹ ਜਿਹਨੂੰ ਅੱਲਾ ਨੇ ਮਾਲ ਦਿੱਤਾ ਹੋਵੇ ਤੇ ਉਹਨੂੰ ਉਹ ਉਹਦੇ ਰਾਹ ਦੇ ਵਿੱਚ ਖਰਚ ਕਰੇ, ਔਰ ਦੂਸਰਾ ਉਹ ਜਿਹਨੂੰ ਅੱਲਾਹ ਤਾਲਾ ਨੇ ਹਿਕਮਤ ਦਿੱਤੀ ਹੋਵੇ, ਜਿਹਦੇ ਨਾਲ ਉਹ ਫੈਸਲੇ ਕਰਦਾ ਹੋਵੇ ਔਰ ਲੋਕਾਂ ਨੂੰ ਉਹਦੀ ਤਾਲੀਮ ਦਿੰਦਾ ਹੋਵੇ। ਯਾਨੀ ਹਿਕਮਤ ਦਾ ਮਤਲਬ ਇੱਥੇ ਹੈ ਕਿ ਕੁਰਾਨ ਔਰ ਸੁੰਨਤ ਦੀ ਰੋਸ਼ਨੀ ਦੇ ਰੋਸ਼ਨੀ ਦੇ ਵਿੱਚ ਨਾਲ ਵਿੱਚ ਤੁਹਾਡੇ ਵਾਸਤੇ ਅਮਲ ਕਰਨਾ ਆਸਾਨ ਹੋ ਜਾ, ਉਹਨੂੰ ਹਿਕਮਤ ਆਖਦੇ ਨੇ। ਯਾਨੀ ਅਕਲ ਔਰ ਸ਼ਊਰ ਦੀ ਜਿਹੜੀ ਪੁਖਤਗੀ ਹੁੰਦੀ ਉਹਨੂੰ ਹਿਕਮਤ ਕਹਿੰਦੇ ਨੇ। ਹਕਾਇਕ, ਹਕੀਕਤ ਜਿਹੜੀ ਹੁੰਦੀ ਏ ਉਹਦੇ ਤੱਕ ਪਹੁੰਚ ਜਾਣਾ ਜਿਹੜਾ ਹੈ ਉਹ ਹਿਕਮਤ ਹੁੰਦੀ ਏ। ਵਮਾ ਯਜ਼ੱਕਰੂ, ਔਰ ਅੱਲਾਹ ਤਾਲਾ ਕਹਿੰਦੇ ਨੇ ਕਿ ਔਰ ਨਸੀਹਤ ਹਾਸਲ ਨਹੀਂ ਕਰਦੇ ਹੈ ਵੀ ਇল্ਲਾ ਉਲੁਲ ਅਲਬਾਬ, ਜਿਹੜੇ ਅਕਲ ਵਾਲੇ ਹੁੰਦੇ ਨੇ ਉਹਨਾਂ ਨੂੰ ਸਿਰਫ ਨਸੀਹਤ ਲੱਭਦੀ, ਦੂਸਰੇ ਲੋਕਾਂ ਨੂੰ ਨਸੀਹਤ ਨਹੀਂ ਲੱਭਦੀ ਹੈ ਵੀ। ਵਮਾ ਅਨਫਕਤੁਮ, ਔਰ ਜੋ ਕੁਝ ਤੁਸੀਂ ਖਰਚ ਕਰਦੇ ਹੋ, ਮਿਨ ਨਫਕਤਿਨ, ਖਰਚ ਕਰਨੇ ਚੋਂ, ਔ ਨਜ਼ਰਤੁਮ, ਜਾਂ ਤੁਸੀਂ ਨਜ਼ਰ ਮੰਨਦੇ ਹੋ, ਮਿਨ ਨਜ਼ਰਿਨ, ਨਜ਼ਰ ਮੰਨਣਾ, ਯਾਨੀ ਕਿ ਜੋ ਕੁਝ ਤੁਸੀਂ ਅੱਲਾਹ ਤਾਲਾ ਦੀ ਰਾਹ ਵਿੱਚ ਖਰਚ ਕਰਦੇ ਹੋ ਜਾਂ ਤੁਸੀਂ ਅੱਲਾਹ ਦੀ ਰਾਹ ਦੇ ਵਿੱਚ ਨਜ਼ਰੋ ਨਿਆਜ਼ ਮੰਨਦੇ ਹੋ, ਫਇਨ ਅੱਲਾਹ, ਬੇਸ਼ੱਕ ਅੱਲਾਹ ਤਾਲਾ, ਯਅਲਮੁ, ਉਹਨੂੰ ਜਾਣਦੇ ਨੇ। ਵਮਾ ਲਿਜ਼ਾਲਿਮੀਨ, ਔਰ ਜ਼ਾਲਮਾਂ ਵਾਸਤੇ ਨਹੀਂ ਹੈ ਵੀ, ਮਿਨ ਅਨਸਾਰਿਨ, ਕੋਈ ਮਦਦਗਾਰ। ਇਨ ਤੁਬਦੂ, ਅਗਰ ਤੁਸੀਂ ਛੁਪਾਓ, ਜ਼ਾਹਿਰ ਕਰੋ, ਸਦਕਾਤ ਸਦਕਾਤ, ਅਗਰ ਤੁਸੀਂ ਸਦਕਾਤ ਜਿਹੜੇ ਨੇ ਉਹਨਾਂ ਨੂੰ ਜ਼ਾਹਿਰ ਕਰੋ, ਫਨਿਅਮਾ, ਤੁਹਾਡੇ ਵਾਸਤੇ ਅੱਛਾ ਹੈ ਜਾਂ ਇਹ, ਯਾਨੀ ਕਿ ਜਿਸ ਤਰ੍ਹਾਂ ਜ਼ਕਾਤ ਜਿਹੜੀ ਹੈ ਉਹ ਸਾਡੇ ਤੇ ਫਰਜ਼ ਹੈ ਤੇ ਉਹਨੂੰ ਅਸੀਂ ਜਿਹੜਾ ਉਹ ਖੁੱਲ੍ਹ ਕੇ ਦੇ ਸਕਨੇ ਹਾਂ। ਵਇਨ ਤੁਖਫੂਹਾ, ਲੇਕਿਨ ਅਗਰ ਤੁਸੀਂ ਛੁਪਾ ਦਿਓ, ਵਤੂਤੂਹਾ, ਦੋ ਤੁਸੀਂ ਗਰੀਬਾਂ ਨੂੰ, ਫੁਕਰਾ ਗਰੀਬਾਂ ਨੂੰ, ਲੇਕਿਨ ਅਗਰ ਤੁਸੀਂ ਜਿਹੜੇ ਨਫਲੀ ਜਿਹੜੀ ਹੈ ਸਦਕਾ ਵਗੈਰਾ ਹੋਇਆ ਉਹਨੂੰ ਤੁਸੀਂ ਅਗਰ ਛੁਪਾ ਕੇ ਗਰੀਬਾਂ ਨੂੰ ਦਿਓ, ਫਹੁਵਾ ਖੈਰੁਲ ਲਕੁਮ, ਤੇ ਉਹ ਤੁਹਾਡੇ ਵਾਸਤੇ ਬਿਹਤਰ ਹੈ। ਯਾਨੀ ਕਿ ਫਰਜ਼ ਇਬਾਦਤ ਐਲਾਨੀਆ ਕਰੋ ਔਰ ਨਫਲ ਜਿਹੜੀ ਹੈ ਉਹਨੂੰ ਛੁਪਾ ਕੇ ਕਰੋ। ਵਯੁਕਫਿਰੂ, ਔਰ ਦੂਰ ਕਰ ਦੇਗਾ, ਅਨਕੁਮ, ਤੁਹਾਡੇ ਤੋਂ, ਮਿਨ ਸਈਆਤਿਕੁਮ, ਤੁਹਾਡੇ ਗੁਨਾਹ, ਔਰ ਅੱਲਾਹ ਤਾਲਾ ਜਿਹੜੇ ਨੇ ਉਹ ਤੁਹਾਡੇ ਤੋਂ ਤੁਹਾਡੇ ਗੁਨਾਹ ਜਿਹੜੇ ਨੇ ਉਹ ਦੂਰ ਕਰ ਦੇਣਗੇ, ਖਤਮ ਕਰ ਦੇਣਗੇ। ਵੱਲਾਹੁ, ਔਰ ਅੱਲਾਹ ਤਾਲਾ, ਬਿਮਾ ਤਾਮਲੂਨ, ਜੋ ਤੁਸੀਂ ਅਮਲ ਕਰਦੇ ਹੋ, ਖਬੀਰ, ਉਹਨਾਂ ਨੂੰ ਵੇਖਣੇ ਵਾਲੇ ਨੇ, ਉਹਨਾਂ ਦੀ ਖਬਰ ਰੱਖਦੇ ਨੇ। ਲਈਸਾ, ਨਹੀਂ, ਅਲੈਕੁਮ, ਤੁਹਾਡੇ ਉੱਤੇ, ਹੁਦਾਹੁਮ, ਹਦਾਇਤ ਦੇਣਾ, ਵਲਾਕਿਨ ਅੱਲਾਹ, ਲੇਕਿਨ ਅੱਲਾਹ ਤਾਲਾ ਜਿਹੜੇ ਨੇ, ਯਹਦੀ, ਹਦਾਇਤ ਦਿੰਦੇ ਨੇ, ਮਨ ਯਸ਼ਾਅ, ਜਿਹਨੂੰ ਚਾਹੁੰਦੇ ਨੇ। ਇੱਥੇ ਉਹ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਦੇ ਨਾਲ ਖਿਤਾਬ ਹੈ ਕਿ ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਤੁਹਾਡਾ ਜਿਹੜਾ ਹੈ ਕੰਮ ਹੈ ਲੋਕਾਂ ਨੂੰ ਹਦਾਇਤ ਦੇਣਾ ਜਿਹੜਾ ਉਹ ਤੁਹਾਡੀ ਜ਼ਿੰਮੇਵਾਰੀ ਨਹੀਂ, ਤੁਹਾਡਾ ਕੰਮ ਸਿਰਫ ਪੈਗਾਮ ਪਹੁੰਚਾਉਣਾ ਹੈ। ਉਹਦੇ ਤੋਂ ਬਾਅਦ ਹਦਾਇਤ ਦੇਣਾ ਜਾਂ ਨਾ ਦੇਣਾ ਜਿਹੜਾ ਉਹ ਅੱਲਾਹ ਤਾਲਾ ਦੀ, ਜਿਹਨੂੰ ਚਾਹੁੰਦੇ ਨੇ ਉਹਨੂੰ ਹਦਾਇਤ ਦੇ ਦਿੰਦੇ ਨੇ। ਵਮਾ ਤੁਨਫਿਕੂ, ਜੋ ਤੁਸੀਂ ਖਰਚ ਕਰਦੇ ਹੋ, ਮਿਨ ਖੈਰਿਨ, ਭਲਾਈ ਦੇ ਨਾਲ, ਫਲਿਅਨਫੁਸਿਕੁਮ, ਔਰ ਤੁਹਾਡੇ ਵਾਸਤੇ ਬਿਹਤਰ ਹੈ। ਜੋ ਕੁਝ ਤੁਸੀਂ ਅੱਲਾਹ ਤਾਲਾ ਦੀ ਰਾਹ ਵਿੱਚ ਖਰਚ ਕਰਦੇ ਹੋ ਤੁਹਾਡੇ ਵਾਸਤੇ ਬਿਹਤਰ ਹੈ। ਵਮਾ ਤੁਨਫਿਕੂਨਾ, ਔਰ ਜੋ ਤੁਸੀਂ ਖਰਚ ਕਰਦੇ ਹੋ, ਇল্ਲਾ, ਮਗਰ, ਇਬਤਿਗਾਈ, ਰਜ਼ਾਮੰਦੀ, ਵਜਹਿ ਅੱਲਾਹਿ, ਅੱਲਾਹ ਤਾਲਾ ਦੀ ਰਜ਼ਾਮੰਦੀ ਵਾਸਤੇ ਜਿਹੜਾ ਖਰਚ ਕਰਦੇ ਹੋ ਉਹ ਵੀ ਉਹ ਵੀ ਤੁਹਾਡੇ ਵਾਸਤੇ ਬਿਹਤਰ ਹੈ। ਵਮਾ ਤੁਨਫਿਕੂ, ਔਰ ਜੋ ਤੁਸੀਂ ਖਰਚ ਕਰਦੇ ਹੋ, ਮਿਨ ਖੈਰਿਨ, ਭਲਾਈ ਦੇ ਨਾਲ, ਯੁਵੱਫਾ ਇਲੈਕੁਮ, ਉਹਦਾ ਤੁਹਾਨੂੰ ਪੂਰਾ ਪੂਰਾ ਅਜਰ ਦਿੱਤਾ ਜਾਏਗਾ। ਯਾਨੀ ਜੋ ਕੁਝ ਵੀ ਤੁਸੀਂ ਮਾਲ ਅੱਲਾਹ ਤਾਲਾ ਦੇ ਰਾਹ 'ਚ ਖਰਚ ਕਰਦੇ ਹੋ ਨੇਕੀ ਦੇ ਨਾਲ, ਭਲਾਈ ਦੇ ਨਾਲ, ਉਹਦਾ ਤੁਹਾਨੂੰ ਪੂਰਾ ਅਜਰ ਦਿੱਤਾ ਜਾਏਗਾ। ਵਾ ਅੰਤੁਮ, ਔਰ ਤੁਸ ਤੁਹਾਡੇ ਉੱਤੇ, ਲਾ ਤੁਜ਼ਲਮੂਨਾ, ਕੋਈ ਜ਼ੁਲਮ ਨਹੀਂ ਕੀਤਾ ਜਾਏਗਾ। ਲਿਲ ਫੁਕਰਾ, ਫਕੀਰ ਜਿਹੜੇ ਨੇ, ਜਿਹੜੇ ਜ਼ਰੂਰਤਮੰਦ ਕਿਹੜੇ ਨੇ? ਅੱਲਜ਼ੀਨਾ, ਉਹ ਲੋਕ, ਉਹਸਿਰੂ, ਜਿਹੜੇ ਮਸਰੂਫ ਹੋ ਗਏ ਨੇ, ਫੀ ਸਬੀਲਿল্ਲਾਹਿ, ਅੱਲਾਹ ਤਾਲਾ ਦੀ ਰਾਹ ਦੇ ਵਿੱਚ, ਯਾਨੀ ਕਿ ਜਿਹੜੇ ਲੋਕ ਅੱਲਾਹ ਤਾਲਾ ਦੀ ਰਾਹ ਦੇ ਵਿੱਚ ਕੰਮ ਕਰਦੇ ਨੇ ਪਏ, ਲਾ ਯਸਤਤੀਉਨਾ, ਔਰ ਉਹਨਾਂ ਦੇ ਕੋਲੇ ਤਾਕਤ ਨਹੀਂ ਹੈ ਵੀ ਇਤਨੀ ਕਿ ਦਰ ਬਣ ਕੇ ਉਹ ਚੱਲ ਫਿਰਨ ਫਿਰ ਜ਼ਮੀਨ ਫਿਲ ਅਰਜ਼, ਜ਼ਮੀਨ ਦੇ ਵਿੱਚ, ਕਿ ਉਹ ਜ਼ਮੀਨ ਦੇ ਵਿੱਚ ਚੱਲ ਫਿਰ ਕੇ ਕਾਰੋਬਾਰ ਕਰਨ ਜਾਂ ਉਹ ਨੌਕਰੀਆਂ ਕਰਨ, ਕਿਉਂਕਿ ਉਹ ਅੱਲਾਹ ਦੇ ਜਿਹੜਾ ਕੰਮ ਹੈ ਉਹਦੇ ਵਿੱਚ ਇਤਨਾ ਮਸਰੂਫ ਹੋ ਗਏ ਨੇ। ਯਹਸਬੁਹੁਮ, ਤੇ ਉਹਨਾਂ ਨੂੰ ਜਿਹੜਾ ਤੁਸੀਂ ਸਦਕਾਤ ਦਿਓ ਤੇ ਉਹਨਾਂ ਨੂੰ ਤੁਸੀਂ ਜਿਹੜਾ ਜਿਹੜਾ ਤੁਸੀਂ ਅੱਲਾਹ ਦੇ ਰਾਹ ਵਿੱਚ ਖਰਚ ਕਰ ਸਕਦੇ ਹੋ, ਉਹ ਉਹਨਾਂ ਨੂੰ ਉਹ ਜ਼ਿਆਦਾ ਹੱਕਦਾਰ ਨੇ ਉਹਦੇ ਜਿਹੜੇ ਅੱਲਾਹ ਦੇ ਦੀਨ ਦੇ ਵਿੱਚ ਲੱਗੇ ਨੇ, ਔਰ ਉਹਨਾਂ ਦੇ ਕੋਲ ਇਤਨਾ ਟਾਈਮ ਨਹੀਂ ਬਚਦਾ ਕਿ ਉਹ ਤਜਾਰਤ ਕਰ ਸਕਣ ਜਾਂ ਨੌਕਰੀਆਂ ਕਰ ਸਕਣ, ਤੇ ਉਹ ਤੁਹਾਡੇ ਸਦਕਾਤ ਔਰ ਦੇ ਜ਼ਿਆਦਾ ਹੱਕਦਾਰ ਨੇ। ਔਰ ਯਹਸਬੁਹੁਮ ਜਾਹਿਲੂ, ਜਿਹੜਾ ਅਣਜਾਣ ਬੰਦਾ ਉਹ ਸਮਝਦਾ ਕਿ ਅਗਨੀਆ, ਉਹ ਤੇ ਗਨੀ ਨੇ, ਮਿਨ ਤਅੱਫੁਫ, ਹਾਲਾਂਕਿ ਉਹ ਜਿਹੜੇ ਨੇ ਉਹ ਕਿਸੇ ਨਾਲ ਮੰਗਦੇ ਨਹੀਂ ਹੈ ਵੀ। ਉਹ ਜਿਹੜਾ ਅਣਜਾਣ ਹੁੰਦਾ, ਜਿਹੜਾ ਜਾਹਿਲ ਹੁੰਦਾ, ਉਹ ਉਹਨਾਂ ਨੂੰ ਸਮਝਦਾ ਕਿ ਉਹ ਮਾਲਦਾਰ ਨੇ, ਉਹ ਗਨੀ ਨੇ, ਹਾਲਾਂਕਿ ਤਾਰਿਫੁਹੁਮ, ਤੁਸੀਂ ਉਹਨਾਂ ਨੂੰ ਪਹਿਚਾਨ ਸਕਦੇ ਹੋ, ਬਿਸੀਮਾਹੁਮ, ਉਹਨਾਂ ਦੇ ਚਿਹਰਿਆਂ ਦੇ ਉੱਤੋਂ। ਲਾ ਯਸਅਲੂਨ, ਉਹ ਸਵਾਲ ਨਹੀਂ ਕਰਦੇ, ਨਾਸਾ, ਲੋਕਾਂ ਕੋਲੋਂ, ਇਲਹਾਫਨ, ਲਿਪਟ ਕੇ, ਯਾਨੀ ਕਿ ਉਹ ਲੋਕਾਂ ਦੇ ਨਾਲ ਲਿਪਟ ਲਿਪਟ ਕੇ ਸਵਾਲ ਨਹੀਂ ਕਰਦੇ ਹੈ ਵੀ। ਵਮਾ ਤੁਨਫਿਕੂ, ਔਰ ਜੋ ਤੁਸੀਂ ਖਰਚ ਕਰਦੇ ਹੋ, ਮਿਨ ਹਲਾ ਮਿਨ ਖੈਰਿਨ, ਭਲਾਈ ਦੇ ਨਾਲ, ਫਇੰਨੱਲਾਹ, ਬੇਸ਼ੱਕ ਅੱਲਾਹ, ਬਿਹੀ, ਉਹਦੇ ਵਿੱਚੋਂ, ਅਲੀਮੁਨ, ਜਾਣਨੇ ਵਾਲੇ ਨੇ। ਯਾਨੀ ਕਿ ਜਿਹੜੇ ਲੋਕ ਅੱਲਾਹ ਤਾਲਾ ਨੇ ਇੱਥੇ ਅੱਲਾਹ ਤਾਲਾ ਨੇ ਆਖਿਆ ਕਿ ਜਿਹੜੇ ਲੋਕ ਅੱਲਾਹ ਤਾਲਾ ਦੇ ਕੰਮ ਦੇ ਵਿੱਚ ਮਸਰੂਫ ਨੇ ਉਹ ਔਰ ਉਹਨਾਂ ਕੋਲ ਇਤਨਾ ਟਾਈਮ ਨਹੀਂ ਬਚਦਾ ਕਿ ਉਹ ਕਰ ਸਕਣ, ਤਜਾਰਤ ਕਰ ਸਕਣ ਜਾਂ ਨੌਕਰੀਆਂ ਕਰ ਸਕਣ, ਤੇ ਬਿਹਤਰ ਇਹ ਵੇ ਕਿ ਤੁਸੀਂ ਉਹਨਾਂ ਨੂੰ ਆਪਣੇ ਸਦਕਾਤ ਦੇਣ। ਔਰ ਉਹ ਜਿਹੜੇ ਨੇ ਲੋਕਾਂ ਕੋਲੋਂ ਮੰਗਦੇ ਵੀ ਨਹੀਂ ਹੈ ਵੀ, ਔਰ ਲੋਕ ਜਿਹੜੇ ਸਮਝਦੇ ਨੇ ਉਹਨਾਂ ਦੇ ਵਜ਼ਾ ਕਤਾ ਤੋਂ, ਉਹਨਾਂ ਦੇ ਚਿਹਰੇ ਤੋਂ ਔਰ ਉਹਨਾਂ ਦੇ ਹੁਲੀਏ ਤੋਂ ਕਿ ਇਹ ਤੇ ਅਮੀਰ ਨੇ, ਇਹਨਾਂ ਨੂੰ ਕਿਸੇ ਦੀ ਜ਼ਰੂਰਤ ਨਹੀਂ, ਲੇਕਿਨ ਅੱਲਾਹ ਤਾਲਾ ਕਹਿੰਦੇ ਨੇ ਕਿ ਤੁਸੀਂ ਉਹਨਾਂ ਦੇ ਚਿਹਰਿਆਂ ਦੇ ਉੱਤੋਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਜ਼ਰੂਰਤ ਹੈ ਤੁਹਾਡੀ ਮਦਦ ਦੀ। ਔਰ ਇਹ ਜਿਹੜਾ ਜੋ ਜੋ ਕੁਛ ਵੀ ਤੁਸੀਂ ਅੱਲਾਹ ਤਾਲਾ ਦੀ ਰਾਹ ਦੇ ਵਿੱਚ ਖਰਚ ਕਰਦੇ ਹੋ, ਉਹਨੂੰ ਅੱਲਾਹ ਤਾਲਾ ਨੂੰ ਉਹਦਾ ਇਲਮ ਹੈ ਔਰ ਉਹਦਾ ਅੱਲਾਹ ਤਾਲਾ ਤੁਹਾਨੂੰ ਜਿਹੜੇ ਨੇ ਉਹ ਬਕਾਇਦਾ ਅਜਰ ਦੇਣਗੇ। ਤੇ ਅੱਲਾਹ ਤਾਲਾ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਦੇਣਾ।